ਫਤਿਹ ਦੀ ਸਾਂਝ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀਵਨ ਜਿਉਣ ਦੇ ਤਿੰਨ ਤਰੀਕੇ ਨੇ। ਪਹਿਲਾ ਹੈ ਸਰੀਰ ਕਰਕੇ, ਦੂਸਰਾ ਹੈ ਮਨ ਕਰਕੇ ਤੇ ਤੀਸਰਾ ਹੈ ਧਰਮ ਕਰਕੇ। ਭਗਤ ਨਾਮਦੇਵ ਜੀ ਦੇ ਸੰਬੰਧ ਵਿੱਚ ਹੁਣੇ ਭਾਈ ਸਾਹਿਬ ਕਥਾ ਕਰ ਰਹੇ ਸੀ ਤੇ ਉਹਨਾਂ ਨੇ ਜ਼ਿਕਰ ਕੀਤਾ ਕਿ ਨਾਮ ਗੋਬਿੰਦ ਦਾ ਲੈਣਾ ਤੇ ਫਿਰ ਕੁਝ ਵੀ ਹੋ ਜਾਏ, ਫਿਰ ਕੋਈ ਪਰਵਾਹ ਨਹੀਂ। ਉਹ ਜਿਹੜੀ ਅਵਸਥਾ ਹੈ, ਉਹ ਤੀਸਰੀ ਅਵਸਥਾ ਹੈ ਧਰਮ ਵਾਲੀ। ਆਮ ਤੌਰ ਤੇ ਅਸੀਂ ਲੋਕ ਜਿਹੜਾ ਜੀਵਨ ਜਿਉਂਦੇ ਆ ਨਾ, ਉਹ ਸਰੀਰ ਕਰਕੇ ਹੀ ਹੁੰਦਾ। ਸਰੀਰ ਨੂੰ ਖਾਣ ਦੀ ਜ਼ਰੂਰਤ ਹੈ, ਸਰੀਰ ਨੂੰ ਪਹਿਨਣ ਦੀ ਜ਼ਰੂਰਤ ਹੈ, ਸਰੀਰ ਨੂੰ ਸ਼ਿੰਗਾਰਨ ਦੀ ਜ਼ਰੂਰਤ ਹੈ। ਸਰੀਰ ਕਰਕੇ ਹੀ ਅਸੀਂ ਜਾਇਦਾਦ ਇਕੱਠੀ ਕਰਦੇ ਹਾਂ ਤੇ ਸਰੀਰ ਕਰਕੇ ਅਸੀਂ ਆਪਣੇ ਪਰਿਵਾਰ ਵਾਸਤੇ ਸਾਰਾ ਕੁਝ ਇਕੱਠਾ ਕਰਦੇ ਹਾਂ। ਫਿਰ ਬਹੁਤ ਕੁਝ ਹੁੰਦੇ ਹੋਏ ਵੀ ਸਾਨੂੰ ਥੋੜਾ ਥੋੜਾ ਲੱਗਦਾ ਵੀ ਹਜੇ ਹਜੇ ਹੋਰ ਆ ਜਾਏ, ਹਜੇ ਹੋਰ ਆ ਜਾਏ। ਦੂਸਰੀ ਅਵਸਥਾ ਹੈ ਮਨ ਕਰਕੇ। ਜਦੋਂ ਮਨ ਕਾਬੂ ਹੋ ਜਾਂਦਾ, ਫਿਰ ਜ਼ਿੰਦਾ ਰਹਿਣ ਦੀਆਂ ਲੋੜਾਂ ਕਾਫੀ ਲੱਗਣ ਲੱਗ ਪੈਂਦੀਆਂ ਨੇ, ਬਹੁਤ ਨੇ। ਜਦੋਂ ਮਨ ਮਨ ਕਰਕੇ ਅਸੀਂ ਜਿਉਣ ਲੱਗਦੇ ਹਾਂ, ਫਿਰ ਘਰ ਵੱਡਾ ਹੋਵੇ ਜਾਂ ਨਾ ਹੋਵੇ, ਗੱਡੀ ਵੱਡੀ ਹੋਵੇ ਜਾਂ ਨਾ ਹੋਵੇ, ਬਹੁਤਾ ਫਰਕ ਨਹੀਂ ਪੈਂਦਾ। ਪਰਿਵਾਰ ਦੀਆਂ ਲੋੜਾਂ ਜਿੰਨੀਆਂ ਮਰਜ਼ੀ ਹੋਣ, ਫਿਰ ਉਹਦੇ ਵਾਸਤੇ ਅਸੀਂ ਕਿਸੇ ਹੋਰ ਨੂੰ ਲੁੱਟਣ ਦੀ ਕੋਸ਼ਿਸ਼ ਨਹੀਂ ਕਰਦੇ। ਜਿੰਨੀ ਦੇਰ ਅਸੀਂ ਪਹਿਲੀ ਅਵਸਥਾ 'ਚ ਹੁੰਦੇ ਹਾਂ, ਉਦੋਂ ਅਸੀਂ ਸਾਡਾ ਜ਼ੋਰ ਇਹੋ ਹੀ ਹੁੰਦਾ ਵੀ ਜਿਹੜਾ ਆਇਆ ਉਹਨੂੰ ਲੁੱਟ ਲਓ। ਕਰਪਸ਼ਨ, ਭ੍ਰਿਸ਼ਟਾਚਾਰ, ਰਿਸ਼ਵਤਖੋਰੀ ਇਸੇ ਗੱਲ ਤੇ ਹੁੰਦੀ ਹੈ ਕਿ ਅਸੀਂ ਪਹਿਲੀ ਅਵਸਥਾ 'ਚ ਹੀ ਹੁੰਦੇ ਹਾਂ, ਦੂਸਰੀ ਅਵਸਥਾ 'ਚ ਗਏ ਹੀ ਨਹੀਂ ਹੁੰਦੇ। ਜਦੋਂ ਮਨ ਕਰਕੇ ਜਿਉਣਾ ਸ਼ੁਰੂ ਕਰਦੇ ਹਾਂ, ਉਹਦੇ ਵਿੱਚੋਂ ਹੀ ਫਿਰ ਕਲਾ ਜਿਹੜੀ ਹੈ ਉਹ ਉਤਪਤੀ ਹੈ। ਉਹਦੇ ਵਿੱਚੋਂ ਲਿਖਣ ਦੀ ਕਲਾ ਆਉਂਦੀ ਹੈ, ਉਹਦੇ ਵਿੱਚੋਂ ਪੜ੍ਹਨਾ, ਖੋਜਣਾ ਤੇ ਪ੍ਰਭੂ ਦੀ ਖੋਜ ਵੀ ਫਿਰ ਉਸੇ ਵਿੱਚੋਂ ਨਿਕਲਦੀ, ਦੂਸਰੀ ਅਵਸਥਾ 'ਚ, ਪਹਿਲੀ ਚੋਂ ਨਹੀਂ ਨਿਕਲਦੀ।
ਬਹੁਤ ਅੱਛੇ ਕੱਪੜੇ ਹੈਗੇ ਕਿ ਨਹੀਂ ਹੈਗੇ, ਬਹੁਤਾ ਫਰਕ ਨਹੀਂ ਪੈਂਦਾ। ਫਿਰ ਉਹਦੇ ਵਿੱਚੋਂ ਫਿਰ ਬਾਣੀ ਸੁਣਨੀ, ਪੜ੍ਹਨੀ, ਵਿਚਾਰਨੀ, ਉਹ ਅਹਿਮ ਹੋ ਜਾਂਦਾ। ਤੀਸਰੀ ਅਵਸਥਾ ਹੈ ਧਰਮ ਵਾਲੀ ਅਵਸਥਾ। ਧਰਮ ਇੱਕੋ ਹੀ ਆ। ਅਸੀਂ ਮਜ਼ਹਬ ਬਣਾ ਲਏ, ਰਿਲੀਜਨ ਬਣਾ ਲਏ, ਲੇਕਿਨ ਧਰਮ ਇੱਕੋ ਹੀ ਆ। ਉਸ ਇੱਕੋ ਹੁਕਮ ਦੀ ਰਜ਼ਾ ਵਿੱਚ ਕਿਰਤ ਕਰਨਾ ਔਰ ਸਾਰੀ ਕੁਦਰਤ ਉਹਦੇ 'ਚ ਕਿਰਤ ਕਰ ਰਹੀ ਆ, ਉਹੀ ਧਰਮ ਹੈ ਸਭ ਦਾ। ਅਸੀਂ ਵੱਖਰੇ ਵੱਖਰੇ ਬਣਾ ਲਏ ਆਪਣੇ ਹਿਸਾਬ ਨਾਲ, ਉਹ ਇੱਕ ਗੱਲ ਅਲੱਗ ਆ। ਜਦੋਂ ਉਸ ਅਵਸਥਾ ਤੇ ਆਤਮ ਚਿੰਤਨ ਕਰਦਾ ਬੰਦਾ, ਤੇ ਫਿਰ ਜਦੋਂ ਉਸ ਅਵਸਥਾ ਵਿੱਚੋਂ ਨਿਕਲਦਾ, ਨਾਮੇ ਨਾਰਾਇਣ ਨਾਹੀ ਭੇਦ। ਭਗਤ ਨਾਮਦੇਵ ਜੀ ਨੇ ਸਾਨੂੰ ਸਮਝਾਉਣ ਵਾਸਤੇ ਕਿਹਾ, ਨਾਮੇ ਨਾਰਾਇਣ ਨਾਹੀ ਭੇਦ। ਜਦੋਂ ਉਹ ਗੁਰੂ ਨਾਨਕ ਦੇਵ ਜੀ ਕਹਿੰਦੇ ਨਾ ਸੈਭੰ, ਜਦੋਂ ਉਹ ਖੁਦ ਨੂੰ ਭੰਗ ਕਰਕੇ ਸਵੈ ਨੂੰ ਰਾਮ ਰਮਿਆ ਹੋਇਆ ਸਭ ਦੇ ਅੰਦਰ, ਤੇ ਫਿਰ ਭੇਦ ਕੋਈ ਨਹੀਂ ਹੈਗਾ। ਪਰ ਅਸੀਂ ਭੇਦ ਜਤਾਉਂਦੇ ਰਹਿੰਦੇ ਹਾਂ ਸਾਰੀ ਉਮਰ ਹੀ। ਜਦੋਂ ਉਸ ਅਵਸਥਾ ਵਿੱਚ ਚਲੇ ਜਾਈਦਾ, ਜਦੋਂ ਸਾਨੂੰ ਨਾਰਾਇਣ ਦੀ ਜਨਤਾ ਲੱਗਦੀ ਸਾਰੀ, ਇਹ ਕੁੱਲ ਕਾਇਨਾਤ ਹੀ ਨਾਰਾਇਣ ਲੱਗਣ ਲੱਗ ਪੈਂਦੀ ਹੈ। ਫਿਰ ਅਸੀਂ ਉਸ ਕਾਇਨਾਤ ਵਾਸਤੇ, ਉਹਨਾਂ ਜੀਵਾਂ ਵਾਸਤੇ, ਉਹਨਾਂ ਮਨੁੱਖਾਂ ਵਾਸਤੇ ਫਿਰ ਅਸੀਂ ਆਪਾ ਕੁਰਬਾਨ ਕਰਨ ਨੂੰ ਵੀ ਤਿਆਰ ਹੋ ਜਾਂਦੇ ਹਾਂ। ਭਗਤ ਨਾਮਦੇਵ ਜੀ ਇੱਕ ਗਰਾਂ ਦੇ ਵਿੱਚ ਥੋੜਾ ਜਿਹਾ ਰੁਕੇ, ਸੰਗਤ ਇਕੱਠੀ ਹੋਈ, ਉਹਨਾਂ ਨੇ ਹਰੀ ਗੁਣਗਾਨ ਕੀਤਾ ਤੇ ਸੰਗਤ ਬਹੁਤ ਉਹਨਾਂ ਦੇ ਨਾਲ ਜੁੜਨ ਲੱਗ ਪਈ। ਉਸ ਆਸ-ਪਾਸ ਦੇ ਜਿਹੜੇ ਪਿੰਡ ਗਰਾਂ ਸੀ, ਉੱਥੋਂ ਦੇ ਜਿਹੜੇ ਬ੍ਰਾਹਮਣ ਸੀ, ਉਹਨਾਂ ਨੂੰ ਬੜਾ ਔਖਾ ਔਖਾ ਮਹਿਸੂਸ ਹੋਇਆ ਵੀ ਇਹ ਕਿਹੜਾ ਬੰਦਾ ਆਇਆ ਜਿਹੜਾ ਹਰੀ ਦੇ ਗੁਣਗਾਨ ਵੀ ਕਰ ਰਿਹਾ ਤੇ ਜਿਹੜੇ ਕਰਮਕਾਂਡ ਅਸੀਂ ਕਹਿ ਰਹੇ ਹਾਂ ਕਰੋ, ਉਹਦੇ ਤੋਂ ਮਨਾ ਕਰ ਰਿਹਾ। ਤੇ ਉਹਨਾਂ ਨੇ ਭਗਤ ਨਾਮਦੇਵ ਜੀ ਦੇ ਵਿਰੁੱਧ ਪ੍ਰਚਾਰ ਕਰਨਾ ਸ਼ੁਰੂ ਕੀਤਾ ਵੀ ਇਹ ਸਾਡੇ ਦੇਵੀ ਦੇਵਤਿਆਂ ਦੇ ਵਿਰੁੱਧ ਬੋਲਦਾ, ਇਹ ਜੋ ਅਸੀਂ ਕਰਮਕਾਂਡ ਕਹਿੰਦੇ ਉਹਦੇ ਉਹਦੇ ਖਿਲਾਫ ਹੈ।
ਤੇ ਭਗਤ ਨਾਮਦੇਵ ਨੇ ਬੜਾ ਸਪਸ਼ਟ ਫਿਰ ਕਿਹਾ ਕਿ ਧੰਨ ਹੈ ਕ੍ਰਿਸ਼ਨ ਤੇ ਧੰਨ ਹੈ ਕ੍ਰਿਸ਼ਨ ਦੀ ਬੰਸਰੀ ਤੇ ਧੰਨ ਹੈ ਉਹ ਜੰਗਲ ਜਿੱਥੇ ਕ੍ਰਿਸ਼ਨ ਜੀ ਨੇ ਗਊਆਂ ਚਰਾਈਆਂ ਤੇ ਧੰਨ ਹੈ ਉਹ ਕਮਲੀ ਜਿਹੜੀ ਉਹਨਾਂ ਨੇ ਓੜ੍ਹੀ। ਹੁਣ ਬ੍ਰਾਹਮਣਾਂ ਨੂੰ ਲੱਗਾ ਵੀ ਇਹ ਸਾਡੇ ਕਾਬੂ 'ਚ ਨਹੀਂ ਆਉਂਦੇ। ਲੋਕਾਂ ਨੂੰ ਭੜਕਾਉਣ ਦੇ ਬਾਵਜੂਦ ਵੀ ਲੋਕ ਉਹਨਾਂ ਦੇ ਨਾਲ ਜੁੜਨ ਲੱਗ ਪਏ। ਜਦੋਂ ਸੰਗਤ ਜ਼ਿਆਦਾ ਹੋ ਗਈ ਤੇ ਉਸ ਇਲਾਕੇ ਦਾ ਖੂਹ ਜਿਹੜਾ ਸੀ ਉਹਦੇ 'ਚ ਪਾਣੀ ਘਟ ਗਿਆ। ਨਾਲ ਦੇ ਗਰਾਂ 'ਚ ਖੂਹ ਸੀ, ਉੱਥੇ ਪਾਣੀ ਸੀ, ਪਰ ਉੱਥੇ ਇੱਕ ਆਦਮਖੋਰ ਰਹਿੰਦਾ ਸੀ। ਪਾਣੀ ਲੈਣ ਜਿਹੜਾ ਜਾਂਦਾ ਸੀ ਉਹ ਫੜ ਲੈਂਦਾ ਸੀ, ਉਹਨੂੰ ਖਾ ਜਾਂਦਾ ਸੀ, ਮਾਰ ਦਿੰਦਾ ਸੀ। ਹੁਣ ਬ੍ਰਾਹਮਣਾਂ ਨੇ ਇੱਕ ਸ਼ੜਯੰਤਰ ਹੋਰ ਰਚਿਆ ਵੀ ਵੀ ਭਗਤ ਨਾਮਦੇਵ ਖਤਮ ਕਰ ਦਿੱਤਾ ਜਾਵੇ। ਉਹ ਕਹਿੰਦੇ ਵੀ ਉਹਨਾਂ ਨੇ ਸੰਗਤਾਂ ਨੂੰ ਇਹ ਭੜਕਾਉਣਾ ਸ਼ੁਰੂ ਕੀਤਾ ਵੀ ਭਗਤ ਜੀ ਉਸ ਖੂਹ ਤੇ ਜਾਣਗੇ ਤੇ ਉਹ ਰਾਖਸ਼ ਜਿਹੜਾ ਆਦਮਖੋਰ ਆ ਉਹਦੇ ਤੇ ਕਾਬੂ ਪਾਇਆ ਜਾ ਸਕਦਾ, ਇਹਨਾਂ ਦਾ ਜਾਣਾ ਜ਼ਰੂਰੀ ਹੈ। ਸੰਗਤ ਵਿੱਚੋਂ ਕੁਝ ਲੋਕਾਂ ਨੇ ਭਗਤ ਜੀ ਨੂੰ ਆਗਾਹ ਕੀਤਾ ਵੀ ਤੁਸੀਂ ਨਾ ਜਾਇਓ, ਉੱਥੇ ਖਤਰਾ। ਤੇ ਕੁਝ ਸੰਗਤ ਨੇ ਸ਼ਰਧਾ ਵਸ ਆ ਕੇ ਕਿਹਾ ਵੀ ਤੁਸੀਂ ਚਲੇ ਜਾਓ, ਕੋਈ ਗੱਲ ਨਹੀਂ, ਤੁਹਾਡੇ ਕਾਬੂ ਆ ਜਾਏਗਾ ਰਾਖਸ਼। ਹੁਣ ਜਿਹੜੀ ਸੰਗਤ ਤਾਕੀਦ ਕਰ ਰਹੀ ਹੈ ਵੀ ਤੁਸੀਂ ਨਾ ਜਾਓ, ਭਗਤ ਜੀ ਉਹਨਾਂ ਨੂੰ ਕੀ ਕਹਿੰਦੇ ਨੇ? ਭਗਤ ਜੀ ਕਹਿੰਦੇ ਆ ਵੀ ਅਗਰ ਮੇਰੇ ਜਾਣ ਨਾਲ, ਮੇਰਾ ਆਪਾ ਵਾਰ ਦੇਣ ਨਾਲ ਅਗਰ ਸੰਗਤ ਦਾ ਭਲਾ ਹੁੰਦਾ ਤੇ ਕੋਈ ਹਰਜ ਨਹੀਂ, ਕੋਈ ਮਾੜਾ ਸੌਦਾ ਨਹੀਂ। ਇਹ ਧਰਮ ਵਾਲੀ ਅਵਸਥਾ ਜਦੋਂ ਅਸੀਂ ਦੂਸਰਿਆਂ ਵਾਸਤੇ ਆਪਾ ਕੁਰਬਾਨ ਕਰਨ ਲਈ ਤਿਆਰ ਹੋ ਜਾਂਦੇ ਹਾਂ। ਜਦੋਂ ਅਸੀਂ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਨੇ ਪਰਿਵਾਰ ਵਾਰ ਦਿੱਤਾ ਤੇ ਉਹ ਤੀਸਰੀ ਅਵਸਥਾ ਹੁੰਦੀ ਹੈ, ਧਰਮ ਵਾਲੀ ਅਵਸਥਾ, ਕਿ ਧਰਮ ਕਰਕੇ, ਸੱਚ ਕਰਕੇ, ਹੱਕ ਕਰਕੇ ਅਸੀਂ ਫਿਰ ਉਹਦੇ 'ਚ ਆਪਣਾ ਪਰਿਵਾਰ ਨਹੀਂ ਵੇਖਦੇ, ਸਾਨੂੰ ਕੁੱਲ ਲੁਕਾਈ, ਕੁੱਲ ਕਾਇਨਾਤ ਹੀ ਆਪਣਾ ਪਰਿਵਾਰ ਲੱਗਦਾ। ਤੇ ਭਗਤ ਨਾਮਦੇਵ ਜੀ ਨੇ ਕਦੇ ਵੀ ਕੁੱਲ ਕਾਇਨਾਤ ਦੀ ਲੁਕਾਈ ਨੂੰ ਬੇਗਾਨਾ ਨਹੀਂ ਸਮਝਿਆ। ਹੋਰਤਾ ਨਹੀਂ ਹੁੰਦੀ, ਦੋਹਰਤਾ ਨਹੀਂ ਹੁੰਦੀ ਜਿਹੜੇ ਭਗਤ ਜਨ ਨੇ ਉਹਨਾਂ ਦੇ ਮਨ ਵਿੱਚ, ਜੀਵਨ ਵਿੱਚ। ਤੇ ਮੈਨੂੰ ਲੱਗਦਾ ਕਿ ਸਾਨੂੰ ਇੰਨੀ ਕੁ ਸਿੱਖਿਆ ਲੈ ਲੈਣੀ ਚਾਹੀਦੀ ਹੈ ਕਿ ਅਸੀਂ ਕੁੱਲ ਕਾਇਨਾਤ ਵਿੱਚ ਅਗਰ ਰਮੇ ਹੋਏ ਰਾਮ ਨੂੰ ਪਛਾਣੀਏ ਥੋੜਾ ਜਿਹਾ ਕਿ ਸਭ ਦੇ ਅੰਦਰ ਇੱਕ ਇੱਕੋ ਹੀ ਹੈ, ਇੱਕੋ ਹੁਕਮ ਵਸਦਾ, ਤੇ ਫਿਰ ਨਫ਼ਰਤ ਨਹੀਂ ਹੋਣੀ ਚਾਹੀਦੀ, ਗਿਲਾ ਸ਼ਿਕਵਾ ਨਹੀਂ ਹੋਣਾ ਚਾਹੀਦਾ, ਦੂਰਤਾ ਬੇਗਾਨਗੀ ਨਹੀਂ ਹੋਣੀ ਚਾਹੀਦੀ। ਇਸ ਕਰਕੇ ਕਿ ਮੈਂ ਇਸ ਇਸ਼ਟ ਨੂੰ ਮੰਨਦਾ ਤੇ ਦੂਸਰਾ ਹੋਰ ਕਿਸੇ ਇਸ਼ਟ ਨੂੰ ਮੰਨਦਾ, ਜਿਹੜੇ ਕਰਮਕਾਂਡ ਮੈਂ ਕਰਦਾ ਇਹ ਨਹੀਂ ਕਰਦਾ, ਜਾਂ ਉਹ ਜਿਹੜੇ ਕਰਦਾ ਮੈਂ ਨਹੀਂ ਕਰਦਾ, ਉਹ ਆਪੋ ਆਪਣਾ ਤੁਹਾਡਾ ਵਿਵਹਾਰ ਹੈ। ਤੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨਾ। ਪੰਜ ਮਿੰਟ ਦਾ ਸਮਾਂ ਮੈਨੂੰ ਦਿੱਤਾ ਗਿਆ ਸੀ। ਭਗਤ ਜੀ ਦੇ ਜੀਵਨ ਤੋਂ ਸੇਧ ਲਈਏ, ਬਾਣੀ ਪੜ੍ਹੀਏ, ਸਿੱਖੀਏ ਉਹਨਾਂ ਦੇ ਜੀਵਨ ਤੋਂ। ਬਹੁਤ ਜ਼ਿਆਦਾ ਨਹੀਂ, ਕੋਈ ਥੋੜਾ ਥੋੜਾ ਸਾਡੇ ਅੰਦਰ ਆਉਂਦਾ ਜਾਏਗਾ ਤੇ ਅਸੀਂ ਸੌਖੇ ਸੌਖੇ ਜੀਵਨ ਜਿਉਂਦੇ ਰਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਫਤਿਹ ਸਾਂਝ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।